ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਲਈ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਪਿੰਡ ਮਾਲਾ ਖੁਰਦ ਦੇ ਵਿੱਚ, ਛੋਟੇ ਮਾਲੇ ਪਿੰਡ ਦੇ ਵਿੱਚ ਆਪਾਂ ਮੌਜੂਦ ਹਾਂ। ਘਰੇਲੂ ਪਰਿਵਾਰ ਦੇ ਘਰੇ ਆਪਾਂ ਮੌਜੂਦ ਆ ਤੇ ਛੋਟੇ ਮਾਲੇ ਪਿੰਡ ਦੇ ਵਿੱਚ ਆ ਕੇ ਸਰਕਾਰੀ ਸਕੂਲ ਦੇ ਆਪੋਜ਼ਿਟ ਗੇਟ ਦੇ ਸਾਹਮਣੇ ਮੁੜ ਕੇ ਡੈਰੀ ਦੇ ਕੋਲੇ ਬਾਈ ਦਾ ਘਰ ਆ ਮਿੱਤਰੋ, ਜਿਸ ਘਰ ਦੇ ਵਿੱਚ ਆਪਾਂ ਮੌਜੂਦ ਆ। ਦੋ ਜਾਨਵਰ ਬਾਈ ਹੁਣਾਂ ਦੇ ਵਿਕਾਊ ਆ, ਇੱਕ ਝੋਟੀ ਮੈਂਹ ਸੂਣ ਵਾਲੀ ਤੇ ਇੱਕ ਵੈੜ। ਦੋਵੇਂ ਜਾਨਵਰਾਂ ਦੀ ਡਿਟੇਲ ਪ੍ਰੋਪਰ ਜਾਣਕਾਰੀ ਵੀਡੀਓ ਦੇ ਵਿੱਚ ਲੈ ਕੇ ਦਊਂਗਾ। ਜਿਹੜਾ ਜਾਨਵਰ ਤੁਹਾਨੂੰ ਜੱਚ ਜੂਗਾ ਵੀਰੇ, ਤੁਸੀਂ ਨੰਬਰ ਬਾਈ ਦਾ ਸਕਰੀਨ ਤੇ ਚਲਾਉਂਗਾ, ਗੱਲਬਾਤ ਕਰ ਲਿਓ। ਪਹਿਲੇ ਕੱਲੇ ਚੱਲੇ ਜਾਨਵਰ ਦੀ ਆਪਾਂ ਡਿਟੇਲ। ਵੀਰੇ ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਵੀਰੇ।
ਕੀ ਹਾਲ ਆ ਵੱਡੇ ਬਾਈ? ਹੋਰ ਸਿਹਤਾਂ ਦੇ ਪਰਿਵਾਰ ਬਾਈ?
ਵਧੀਆ ਵੀਰੇ, ਵਧੀਆ ਵਧੀਆ ਵੀਰੇ।
ਠੀਕ ਆ। ਅੱਛਾ, ਨਾਮ ਦੱਸ ਦਈਏ ਇੱਕ ਵਾਰੀ ਵੀਰੇ ਆਪਣਾ।
ਜਗਸੀਰ ਸਿੰਘ ਵੀਰੇ।
ਜਗਸੀਰ ਸਿੰਘ। ਜਗਸੀਰ ਬਾਈ, ਘਰ ਤਾਂ ਡੈਰੀ ਦੇ ਕੋਲ ਹੀ ਆ ਗਿਆ ਆਪਣਾ, ਹਨਾ?
ਹਾਂਜੀ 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 ਹਾਂਜੀ, ਨਾਲ ਹੀ।
ਅੱਛਾ, ਜਿਹੜੇ ਪਹਿਲੇ ਨੰਬਰ ਤੇ ਝੋਟੀ ਆ, ਇਹ ਕਿੰਨਵਾਂ ਸੂਆ ਸੂੰਦੀ ਮੈਂਹ ਬਾਈ?
ਦੂਜਾ ਸੂਆ ਸੂਣਾ ਵੀਰੇ।
ਦੂਜਾ ਸੂਆ ਇਹਨੇ ਸੂਣਾ ਵਾ।
ਹਾਂਜੀ ਵੀਰੇ।
ਕਿੰਨੇ ਦਿਨ ਬਾਕੀ ਆ ਵੀਰੇ ਇਹਦੇ?
ਇਹਦੇ ਤੀਹ ਤਰੀਕ ਨੂੰ ਦਿਨ ਪੂਰੇ ਆ ਵੀਰੇ।
ਤੀਹ ਤਰੀਕ ਨੂੰ ਦਿਨ ਪੂਰੇ, ਅੱਜ ਬਾਈ ਤਰੀਕ ਨੂੰ ਇਹ ਕੈਮਰੇ ਦੀ ਅੱਖ ਦੇ ਵਿੱਚ ਕੈਦ ਆ ਵੀਰੇ। ਅੱਠ ਦਿਨ ਇਹ ਪਏ ਆ ਪ੍ਰੋਪਰ, ਅੱਠ ਦਿਨ ਹਜੇ ਇਹ ਪਏ ਆ ਪ੍ਰੋਪਰ ਇਹਦੇ ਕਰਮ ਵਾਲੀ ਦੇ ਮਿੱਤਰੋ। ਜੇ ਦੋ ਚਾਰ ਦਿਨ ਉੱਪਰ ਲੈ ਗਈ, ਕੁੱਲ ਮਿਲਾ ਕੇ ਜੇ ਗੱਲ ਕਰ ਲਈਏ ਤਾਂ ਦਸਾਂ ਕੁ ਦਿਨਾਂ ਦੀ ਹਜੇ ਝੋਟੀ ਕੱਚੀ ਆ। ਥੱਲੋਂ ਤਾਂ ਬਹੁਤ ਨਿਖਰਦੀ ਹੋਊਗੀ ਬਈ, ਹਨਾ?
ਵੀਰੇ ਬਾਹਲਾ ਜ਼ਿਆਦੇ ਵੀਰੇ, ਬਹੁਤ ਜ਼ਿਆਦੇ ਚੱਲ।
ਹੂੰ, ਲੇਵਾ ਤਾਂ ਬਹੁਤ ਬਣਾਉਂਦੀ ਕਿਉਂਕਿ ਸਮੁੰਦਰ ਕੱਦ ਦੇ ਵਿੱਚ ਆਣਾ।
ਹਾਂ ਹਾਂ
ਤੇ ਇੱਕ ਗੱਲ ਹੋਰ ਆ, ਦੁੱਧ ਕਿੰਨਾ ਚੋਲਿਆ ਸੀ ਬਈ ਤੂੰ?
ਵੀਰੇ, ਗਿਆਰਾਂ ਸਾਢੇ ਗਿਆਰਾਂ ਕਿਲੋ ਦੁੱਧ ਇਹਨੇ ਪਹਿਲੇ ਨਾ ਦਿੱਤਾ।
ਪਹਿਲੇ ਸੂਏ ਨਹੀਂ ਹੈ?
ਹਾਂਜੀ ਹਾਂਜੀ, ਬਹੁਤ ਬਹੁਤ ਜ਼ਿਆਦੇ ਵੀਰੇ, ਬਹੁਤ ਜ਼ਿਆਦੇ।
ਲੇਵਾ ਪਹਿਲੇ ਸੂਏ ਬਹੁਤ ਚੰਗੀ ਤਿਆਰੀ ਕਰਦੀ ਹੋਣੀ। ਹੂੰ, ਐਤਕੀ ਵੀ ਨਿਖਰ ਚੰਗੀ ਜਾਣਾ ਇਹਨੇ ਥੱਲੋਂ ਬਈ।
ਹਾਂ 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 ਵੀਰੇ ਹਾਂ।
ਅੱਛਾ, ਦੇਣੇ ਦੇ ਕਿੰਨੇ ਪਏ ਆ ਹਜੇ ਬਈ?
ਇਹਦੇ ਤੀਹ ਤਰੀਕ ਨੂੰ ਦਿਨ ਪੂਰੇ ਆ ਵੀਰੇ, ਉਤਨੀ ਦਸ ਦਸ ਕਰ।
ਦਸ ਰਹਿ ਗਏ ਹਨਾ। ਤੇ ਟੀਕੇ ਤੋਂ ਕ੍ਰਾਸ ਕਰਾਈ ਹੋਈ ਕਿ ਸਾਣ ਤੋਂ ਕੱਪੜੇ?
ਨਹੀਂ ਵੀਰੇ, ਸਾਹ ਤੋਂ ਡਾਇਰੈਕਟ ਕ੍ਰੋਸਿੰਗ ਆ।
ਡਾਇਰੈਕਟ ਕ੍ਰਾਸ। ਸਾਣ ਚੰਗਾ ਸੀਗਾ ਬਾਈ?
ਹਾਂਜੀ, ਚੰਗਾ ਸੀ ਵੀਰੇ।
ਠੀਕ ਹੈ ਵੱਡੇ ਬਾਈ। ਅੱਛਾ, ਜੇ ਕੋਈ ਅੱਜ ਘਰੇ ਰੱਖਣ ਵਾਲੇ ਭਰਾ ਨੂੰ ਦੇ ਦਈਏ, ਕੋਈ ਝੋਟੀ ਦੇ ਵਿੱਚ ਲਾਂਭਾ ਤਾਂ ਨਹੀਂ ਹੈਗਾ ਬਾਈ?
ਇੱਕ ਪੈਸੇ ਦਾ ਵੀ ਵੀਰੇ ਲਾਂਭਾ ਨਹੀਂ ਆ ਇਹਦੇ 'ਚ ਹੋਊਗਾ, ਆਪਾਂ ਗਾਰੰਟੀ ਹੋਊਗੀ ਇਹਦੀ।
ਠੀਕ ਹੈ ਬਾਈ। ਦੁੱਧ ਤਾਂ ਫਿਰ ਬਾਰਾਂ ਤੇਰਾਂ ਦੇ ਜੂਗੀ ਐਤਕੀ ਬਾਈ।
ਆਰਾਮ ਖੁੱਲਾ ਚੌਦਾਂ ਕਿਲੋ ਆਪਾਂ ਚਵਾ ਕੇ ਵੀ ਦੇ ਦਿਆਂਗੇ ਵੀਰੇ।
ਠੀਕ ਆ ਵੱਡੇ ਬਾਈ। ਤੇ ਇਹਦਾ ਕੀ ਰੇਟ ਰੱਖਾਂਗੇ ਵੀਰੇ ਆਪਾਂ?
ਰੇਟ ਫੋਨ ਤੇ ਕਰ ਲਾਂਗੇ ਵੀਰੇ, ਜਾਇਜ਼ ਜਮਾਂ ਜਾਇਜ਼ ਕਰਾਂਗੇ।
ਜਾਇਜ਼ ਹੀ ਹੋਊਗਾ? ਠੀਕ ਹੈ। ਤੋਰੀ ਵੀਰੇ ਕੱਢੀ ਬਾਹਰ ਨੂੰ, ਖੋਲੀ ਮਾੜਾ ਜਿਹਾ। ਲੈ ਵੀ ਮਿੱਤਰੋ, ਇਹ ਦੂਜਾ ਸੂਆ ਕਰਮਾਂ ਵਾਲੀ ਸੂੰਦੀ ਆ ਬਾਈ। ਅਠਾਈ ਤਰੀਕ ਨੂੰ, ਸੌਰੀ ਤੀਹ ਤਰੀਕ ਨੂੰ ਇਹਦੇ ਦਿਨ ਪੂਰੇ ਆ ਤੇ ਅੱਠ ਏ ਤੇ ਦੋ ਬਾਰ, ਦਸਾਂ ਦਿਨਾਂ ਦੀ ਹਜੇ ਕੱਚੀ ਝੋਟੀ ਆ ਬਈ। ਕੁੱਲ ਮਿਲਾ ਕੇ ਬਹੁਤ ਚੰਗੀ, ਇਹਨੇ ਥੱਲੋਂ ਨਿਖਰ ਜਾਣਾ। ਥਣ ਕੱਲਾ ਕੱਲਾ ਲੱਗਾ ਹੋਇਆ, ਕੱਦ ਦੇ ਵਿੱਚ ਬਿਲਕੁਲ ਬਾਈ ਸਮੁੰਦਰ ਆ। ਕੋਈ ਬਾਹਲੀ ਵੱਡੀ ਵੱਡੀ ਮੰਨ ਕੇ ਨਾ ਭਰਾ ਆਇਆ, ਕਿਉਂਕਿ ਤੁਸੀਂ ਦੂਰੋਂ ਆ ਜਾਓ ਤਾਂ ਫਿਰ ਕਹੋਗੇ ਤੁਸੀਂ ਵੀ ਮੈਂ ਪਹਿਲਾਂ ਦੱਸਿਆ ਨਹੀਂ। ਬਰੀਕੀ ਅਡਰ ਦੀ ਕੁਆਲਿਟੀ, ਖੁੱਲੀ ਡੁੱਲੀ ਝੋਟੀ ਦੀ, ਲੇਵਾ ਪੱਖ ਤੋਂ ਬਹੁਤ ਮਜ਼ਬੂਤ ਆ ਕਰਮ ਵਾਲੀ। ਪੱਟਾਂ ਦੇ ਸੰਨ ਵਾਲਾ ਲੇਵਾ ਫਿਕਸ ਹਵਾਨੇ ਦੇ ਵਿੱਚ ਆ। ਸਿੰਗ ਬਹੁਤ ਸੋਹਣਾ ਲੱਗਾ ਹੋਇਆ, ਦੇਖੋ ਕਿਹੜਾ ਦੀ ਬਾਈ, ਉੱਤੋਂ ਗੋਲਮੋਲ ਸਿੰਗਾ ਫੱਟੀ ਵਾਲਾ ਤੇ ਕਿਨਾਰੇ ਵਾਲਾ। ਉਹ ਜਾਣੀ ਕਿ ਕਹਿਣ ਤੋਂ ਭਾਵ ਇਹ ਆ ਗੱਲ ਵੀਰੇ, ਬਣਦੀ ਬਣਾਉਂਦੀ ਨਹੀਂ, ਇਹਨੇ ਸੋਹਣੀ ਨਿਖਰ ਜਾਣਾ ਥੱਲੋਂ। ਆ ਇਹਦਾ ਪੁੜਾ ਵੇਖ ਲਓ ਬਾਈ। ਕੱਦ ਬਾਈ ਕੋਲੇ ਖੜੀ ਵੀਰੇ ਮਾੜਾ ਜਿਹਾ ਬਾਈ ਦੇ ਬਾਈ, ਮੰਨ ਲਓ ਤੁਸੀਂ ਨਜ਼ਦੀਕੀ ਜੇ ਰਹਿੰਦੀ ਆ, ਇੰਨਾ ਕੁ ਕੱਦ ਦਾ ਆਈਡੀਆ ਲਾ ਲਿਆ ਜੇ ਉਸ ਹਿਸਾਬ ਤੇ ਬਾਈ, ਕਿਉਂਕਿ ਦੂਰੋਂ ਆਉਣਾ ਕਿਸੇ ਭਰਾ ਨੇ ਕਈ ਵਾਰੀ। ਕੱਦ ਸਮੁੰਦਰ ਦੇ ਵਿੱਚ ਆ, ਰੇਟ ਫੋਨ ਦੇ ਉੱਤੇ ਆ, ਦਸਾਂ ਦਿਨਾਂ ਦੀ ਝੋਟੀ ਕੱਚੀ ਆ। ਆ ਇੱਕ ਬਾਈ ਦੇ ਕੋਲੇ ਵਹਿੜ ਆ। ਇਹ ਕਿੰਨੇ ਚਿਰ ਦੀ ਗੱਭਣ ਆ ਬਾਈ?
ਸਾਢੇ ਛੇ ਮਹੀਨਿਆਂ ਦੀ ਵੀਰੇ,
ਸਾਢੇ ਛੇ ਮਹੀਨੇ ਦੀ ਕੰਪਲੀਟ ਕਰਨ ਪੂਰਾ।
ਠੀਕ ਆ।
ਲੀਟ ਵੀਰੇ।
ਅੱਛਾ, ਕਿਹੜੇ ਟੀਕੇ ਟੂਕੇ ਦੀ ਦੱਸਦਾ ਸੀ?
ਇਹ ਵੇ ਵੇਰਕਾ ਦੇ ਟੀਕੇ ਦੀ ਸੀ, ਇੰਪੋਰਟਡ ਦੇ, ਸਾਹੀਵਾਲ ਦੇ ਪੇਟੋਂ ਆ ਭਰਾ ਇਹ।
ਇਹ ਸਾਹੀਵਾਲ ਦੇ ਪੇਟੋਂ ਵੱਛੀ ਪੈਦਾ ਹੋਈ ਸੀ, ਆਪ ਇਹ ਵੇਰਕਾ ਦੇ ਇੰਪੋਰਟਡ ਸੀਮਨ ਦੀ ਆ ਗਈ ਹਨਾ।
ਹਾਂ ਹਾਂਜੀ। ਹਾਂ, ਏ ਬੀ ਐਸ ਦਾ ਗਾਂ ਲੱਗਾ ਵਾ, ਸਟਰਾ ਆਪਣੇ ਕੋਲੇ ਪਏ ਆ ਇਹਦੇ।
ਅੱਗੇ ਕਿਹੜਾ ਲੱਗਾ ਹੋਇਆ ਵੀਰੇ? ਠੀਕ ਆ ਬਈ, ਤੇ ਸਾਢੇ ਛੇ ਦੀ ਇਹ ਗੱਭਣ ਹੋ ਗਈ।
ਹਾਂ,
ਕਹਿਣ ਤੋਂ ਭਾਵ ਇਹ ਗੱਲ ਆ ਵੀ ਪਾਉਂ ਦੀ ਅੰਗ ਕ੍ਰੋਸ ਆ, ਪਰ ਦੁੱਧ ਦੇ ਵਿੱਚ ਖਰੀ ਨਿਕਲੂਗੀ ਹਨਾ।
ਦੁੱਧ ਦੇ ਵਿੱਚ ਖਰੀ ਜਾਊਗੀ ਵੀਰੇ।
ਹੂੰ ਵੀ ਮੈਂ ਅਠਾਰਾਂ ਵੀਹ ਕਿਲੋ ਦੁੱਧ ਪਹਿਲੇ ਸੂਏ ਪਾਉਣ ਦਾ ਹੱਕਦਾਰ ਬਣਦੀ ਆ ਵੱਛੀ।
ਪਾਉਣ ਦੀ ਝਾਗ। ਹਾਂ ਹਾਂ, ਖੂਨ ਪਾਣੀ ਚੰਗਾ, ਰਾਜੀ ਰੂਜੀ ਚੰਗੀ ਆ।
ਹੂੰ ਬਾਕੀ ਵਜਨ ਚੰਗਾ ਵਾ।
ਹਾਂ, ਫੋਨ ਤੇ ਹੀ ਕਰ ਲਾਂਗੇ, ਕੱਚੀ ਆ ਵੀਰੇ ਯਾਰ।
ਅੱਛਾ, ਕਿੰਨੇ ਦੀ ਦੇ ਦਿਆਂਗੇ ਭਰਾ ਇਹ? ਕੱਚੀ ਆ ਫੋਨ ਤੇ।
ਹਾਂ,
ਠੀਕ ਆ ਵੀਰੇ, ਇਹਨੂੰ ਤਾਂ ਤੁਰਨ ਨੂੰ ਰਹਿਣ ਦੀ ਹੈ ਨਾ ਕਿ ਤੁਰ ਪੂਗੀ?
ਹੂੰ ਭੱਜੂਗੀ ਇਹ।
ਰਹਿਣ ਦੇ, ਹਾਂ ਕਾਹਲੀ ਪੈਂਦੀ ਹੈ ਵੱਛੀ। ਇਹ ਆ ਵੀਰੇ ਦੇ ਦੋ ਜਾਨਵਰ ਬਾਈ ਪਿੰਡ ਮਾਲਾ ਖੁਰਦ ਦੇ ਵਿੱਚ। ਅੱਛਾ ਵੀਰੇ, ਨੰਬਰ ਕਿੰਨਾ ਆ ਗਿਆ ਬਾਈ ਆਪਣਾ?
ਨੱਬੇ ਪੰਜ ਸੌ ਚੌਂਹਠ ਪੈਂਹਠ ਸੱਤ ਸੌ ਉਣਹੱਤਰ।
ਜੀ, ਇੱਕ ਵਾਰੀ ਹੋਰ ਬੋਲੀ ਵੀਰੇ।
ਨੱਬੇ ਪੰਜ ਸੌ ਚੌਂਹਠ ਪੈਂਹਠ ਸੱਤ ਸੌ ਉਣਹੱਤਰ।
ਜੀ, ਠੀਕ ਆ ਬਈ, ਇਸ ਨੰਬਰ ਤੇ ਬਾਈ ਨਾਲ ਕਰ ਲਿਓ ਰਾਬਤਾ। ਕਹਿ ਮਿੱਤਰੋ, ਪਿੰਡ ਛੋਟਾ ਮਾਲਾ, ਜ਼ਿਲ੍ਹਾ ਲੱਗਦਾ ਬਾਈ ਨੂੰ ਮੋਗਾ। ਜਾਣਕਾਰੀ ਲਈ ਨੰਬਰ ਸਕਰੀਨ ਤੇ ਆ। ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਦਿਲੋਂ ਧੰਨਵਾਦ।